ਸੋ ਅਸੀਂ ਅੱਜ ਖੜੇ ਹਾਂ ਅੰਮ੍ਰਿਤਸਰ ਗੁਰੂ ਕੀ ਨਗਰੀ ਵਿਖੇ, ਜਿੱਥੇ ਕਿ ਤੁਹਾਨੂੰ ਅੱਜ ਗੁਰੂ ਨਗਰੀ ਦੀ ਇੱਕ ਝਲਕ ਦਿਖਾਵਾਂਗੇ ਅਤੇ ਤੁਹਾਨੂੰ ਦਿਖਾਵਾਂਗੇ ਕਿ ਗੁਰੂ ਨਗਰੀ ਦੇ ਕੀ ਹਾਲਾਤ ਬਣ ਚੁੱਕੇ ਨੇ। ਤੋ ਜਦੋਂ ਤੁਸੀਂ ਅੰਮ੍ਰਿਤਸਰ ਦੇ ਵਿੱਚ ਐਂਟਰ ਹੋਵੋਗੇ ਤਾਂ ਐਲੀਵੇਟਰ ਰੋਡ ਦੇ ਥੱਲੇ ਐਲੀਵੇਟਰ ਰੋਡ ਦੇ ਥੱਲੇ ਕਿਸ ਤਰ੍ਹਾਂ ਨਸ਼ੇੜੀਆਂ ਦੇ ਅੱਡੇ ਬਣ ਚੁੱਕੇ ਨੇ ਅਤੇ ਕਿਸ ਕਦਰ ਜਿਹੜੀ ਸ਼ਹਿਰ ਦੀ ਨੁਹਾਰ ਜਿਹੜੀ ਉਹ ਤੁਹਾਨੂੰ ਇੱਕ ਖਰਾਬ ਦਿਖਾਈ ਦੇਵੇਗੀ। ਤੇ ਇਹ ਵੀ ਤੁਹਾਡੇ ਨਾਲ ਤਸਵੀਰਾਂ ਸਾਂਝੀਆਂ ਕਰ ਰਹੇ ਹਾਂ ਕਿ ਇੱਥੇ ਕਿਸ ਤਰ੍ਹਾਂ ਨਸ਼ੇੜੀਆਂ ਨੇ ਸਾਰੀਆਂ ਗਰਿੱਲਾਂ ਪੁੱਟ ਲਈਆਂ। ਤੇ ਇਹ ਜਿਹੜੀਆਂ ਤੁਹਾਡੇ ਨਾਲ ਤਸਵੀਰਾਂ ਸਾਂਝੀਆਂ ਕਰ ਰਹੇ ਹਾਂ, ਇੱਥੇ ਟੀਕੇ ਜਾਂ ਚਿੱਟੇ ਦਾ ਕਿੰਨਾ ਇੱਥੇ ਪ੍ਰਭਾਵ ਜ਼ਿਆਦਾ ਤ- ਪੈ- ਪੈ ਚੁੱਕਾ ਹੈ ਤੇ ਉਹ ਵੀ ਤੁਹਾਨੂੰ ਅਸੀਂ ਤਸਵੀਰਾਂ ਸਾਂਝੀਆਂ ਕਰ ਰਹੇ ਹਾਂ। ਕੈਮਰਾਮੈਨ ਨੂੰ ਕਹੂੰਗਾ ਥੱਲੇ ਸ- ਸਰਿੰਜਾਂ ਜਿਹੜੀਆਂ ਉਹਦੇ ਸਰਿੰਜਾਂ ਸਭ ਕੁਝ ਪਈਆਂ। ਸੋ ਇਹ ਅੰਮ੍ਰਿਤਸਰ ਗੁਰੂ ਨਗਰੀ ਦੀਆਂ ਤਸਵੀਰਾਂ ਨੇ ਤੇ ਅਸੀਂ ਅੱਜ ਇੱਥੇ ਆ ਕੇ ਦੇਖਿਆ ਕਿ ਨੌਜਵਾਨ ਜਿਹੜੇ ਚਿੱਟੇ ਦਾ ਸੇਵਨ ਕਰ ਰਹੇ ਨੇ, ਟੀਕੇ ਦਾ ਇਨ- ਸੇਵਨ ਕਰ ਰਹੇ ਨੇ। ਤੇ ਸਾਡੇ ਨਾਲ ਇੱਥੇ ਜਿਹੜੇ ਅੰਮ੍ਰਿਤਸਰ ਗੁਰੂ ਨਗਰੀ ਦੇ ਜਿਹੜੇ ਨੌਜਵਾਨ ਨੇ ਉਹ ਵੀ ਸਾਡੇ ਨਾਲ ਜੁੜੇ ਨੇ, ਜੋ ਕਿ ਇੱਥੇ ਵਿਰੋਧ ਕਰ ਰਹੇ ਨੇ। ਗੱਲਬਾਤ ਕਰਦੇ ਆ। ਭਾਜੀ, ਕਿੱਥੇ ਰਹਿੰਦੇ ਤੇ ਕੀ ਸਮੱਸਿਆ ਕੀ ਇੱਥੇ ਦੀ?
ਮੈਂ ਅੰਮ੍ਰਿਤਸਰ ਤੋਂ ਹੀ ਆ ਜੀ, ਸ਼੍ਰੀ ਅੰਮ੍ਰਿਤਸਰ ਸਾਹਿਬ ਤੋਂ। ਤੇ ਇੱਥੇ ਅਸੀਂ ਲੰਘਦੇ ਲੁੰਘਦੇ ਰਹਿੰਦੇ ਹਾਂ, ਆਪਣਾ ਗੱਡੀਆਂ ਹਨਾ, ਗੱਡੀਆਂ ਦਾ ਕਾਰੋਬਾਰ ਆ। ਤੇ ਇੱਥੇ ਆ ਜਿੰਨੇ ਵੀ ਆ ਫੁੱਟਪਾਥ ਤੇ ਪੁਲ ਦੇ ਥੱਲੇ ਸੌਂਦੇ ਆ, ਇਹ ਸਾਰੇ ਨਸ਼ੇ ਕਰਦੇ ਇੱਥੇ। ਇਹਨਾਂ ਨੂੰ ਬੜੀ ਵਾਰੀ ਰੋਕਿਆ, ਪਰ ਇਹਨਾਂ ਨੂੰ ਨਾ ਪ੍ਰਸ਼ਾਸਨ ਠੱਲ ਪਾਉਂਦਾ ਤੇ ਨਾ ਕੋਈ ਪ੍ਰਸ਼ਾਸਨ ਦੀ ਕੋਈ ਵੀ ਜ਼ਿੰਮੇਵਾਰੀ ਨਹੀਂ ਆ। ਬੜੀ ਵਾਰੀ ਕਿਹਾ ਸੀ, ਪਰ ਕੋਈ ਇੱਥੇ ਕਾਰਵਾਈ ਨਹੀਂ ਹੁੰਦੀ, ਕੋਈ ਕੁਛ ਨਹੀਂ ਹੁੰਦਾ। ਜੇ ਆ ਵੇਖ ਹੀ ਲਿਆ ਤੁਸੀਂ, ਆ ਗਰਿੱਲਾ ਤੱਕ ਪੁੱਟ ਕੇ ਲੈ ਗਏ ਆ ਜਿਹੜੇ ਇੱਥੇ ਸੌਂਦੇ। ਤੇ ਇਹਨਾਂ ਦੇ ਬੇਕਰੀ ਤੁਸੀਂ ਤਲਾਸ਼ੀ ਕਰੋ ਜਾ ਕੇ, ਤੇ ਤੁਹਾਨੂੰ ਨਾ ਇਹ ਤੋਂ ਸਰਿੰਜਾ, ਨਾ ਇਹਨਾਂ ਕੋਲ ਚਿੱਟਾ। ਇਹਨਾਂ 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 ਨੇ ਨਾ ਲਿਫਾਫਿਆਂ ਦੇ ਵਿੱਚ ਬੰਨ੍ਹ ਕੇ ਰੱਖਿਆ ਹੁੰਦਾ। ਔਰ ਤੁਸੀਂ ਵੇਖਿਆ ਹੀ ਆ ਪਿੱਛੇ ਹੁਣੇ ਜਿਹੜਾ ਮੁੰਡੇ ਫੜੇ ਭੱਜ ਗਏ, ਇਹ ਸਾਰੇ ਇਹੋ ਹੀ ਆ।
ਕਿ ਕਿੰਨੀ ਕੁ ਮੁਸ਼ਕਲ ਕਿੰਨੀ ਕੁ ਆ?
ਮੁਸ਼ਕਲ ਹੈ ਇੱਥੇ ਤੁਸੀਂ ਲਾ ਲਓ ਕਿ ਰਾਤ ਨੂੰ ਕੋਈ ਇੱਥੋਂ ਕੋਈ ਲੰਘ ਨਹੀਂ ਸਕਦਾ ਇਕੱਲਾ ਬੰਦਾ।
ਰਾਤ ਨੂੰ ਇੰਨਾ ਡਰ ਰਹਿੰਦਾ ਚੋਰੀ ਕਰ ਲੈਂਦੇ,
ਲੁੱਟਾਂ ਖੋਹਾਂ ਇਹੋ ਹੀ ਕਰਦੇ, ਚੋਰੀ ਇਹੋ ਹੀ ਕਰਦੇ।
ਮੋਬਾਈਲ ਤੇਰੇ ਬਾਹਰ ਕੱਢੇ ਹੋਏ।
ਤੇ ਬਾ
ਤੇ ਕੀ ਹੋਣਾ ਕੀ ਚਾਹੀਦਾ?
ਪ੍ਰਸ਼ਾਸਨ ਨੂੰ ਇਹਨਾਂ ਨੂੰ ਠੱਲ ਪਾਉਣੀ ਚਾਹੀਦੀ ਆ, ਇੱਥੇ ਚੈਕਿੰਗ ਕਰਨੀ ਚਾਹੀਦੀ ਇਹਨਾਂ ਤੇ ਆਣ ਕੇ, ਜਿਹ 'ਚੋਂ ਨਿਕਲੇ ਉਹਨੂੰ ਪਾਓ ਅੰਦਰ।
ਸੋ ਹੋਰ ਸਾਡੇ ਨਾਲ ਅੰਮ੍ਰਿਤਸਰ ਤੋਂ ਜਿਹੜੇ ਵਸਨੀਕ ਸਾਡੇ ਨਾਲ ਜੁੜੇ ਨੇ। ਪ- ਪਾਪਾ ਜੀ, ਇੱਥੇ ਲਾਗੇ ਰਹਿੰਦੇ, ਕੀ ਸਮੱਸਿਆ ਕੀ ਹੈ?
ਸਮੱਸਿਆ ਇਹੀ ਹੈ ਵੀਰ ਜੀ, ਇੱਥੇ ਅ, ਲਾ ਕੇ ਛੋਟੀਆਂ ਈ ਰਕਸ਼ੇ ਹੋਰ ਐਰਾ ਵਗੈਰਾ, ਕੁੜੀਆਂ ਵੀ ਵਿੱਚ ਸੇਵਨ ਕਰੀ ਜਾਂਦੀਆਂ, ਟੀਕੇ ਲਾਈ ਜਾਂਦੀਆਂ ਤੇ ਬਹੁਤ ਬੁਰਾ ਹਾਲ ਹੈ। ਜਿੰਨਾ ਇੱਥੇ ਚਿੱਟੇ ਦਾ ਵਾ, ਬਹੁਤ ਸ਼ਾਮ ਨੂੰ ਤੇ ਇੱਥੇ ਬੰਦਾ ਮੋਬਾਈਲ ਐ ਫੜ ਕੇ ਨਹੀਂ ਲੰਘ ਸਕਦਾ, ਉਹਨੂੰ ਵੀ ਇਹ ਡਰ ਆ ਵੀ ਮੋਬਾਈਲ ਸਾਡਾ ਚੋਰੀ ਹੋ ਜਾਣਾ।
ਕੀ ਹਾਲਾਤ ਕੀ ਨੇ ਹੁਣ ਗੁਰੂ ਨਗਰੀ ਦੇ?
ਗੁਰੂ ਨਗਰੀ ਦਾ ਬ- ਬਹੁਤ ਮਾੜੇ ਹਾਲਾਤ ਹੈ ਵੀਰ ਜੀ ਇਸ ਟਾਈਮ।
ਬਾਕੀ ਇਹੋ ਹੀ ਮੈਂ ਕਹਿਣਾ ਚਾਹੁੰਦਾ ਕਿ ਜੇ ਨਸ਼ਾ ਬੰਦ ਕਰਾਉਣਾ ਜੇ, ਆ ਜਿਹੜੀ ਆ ਬੈਟਰੀ ਆ ਚੱਲਣ ਦੀ ਆ, ਇਹ 'ਚ ਮੈਂ ਸਾਰਿਆਂ ਨੂੰ ਨਹੀਂ ਗਿਣਦਾ, ਖਾਸ ਕਰਕੇ ਬੈਟਰੀ ਵਾਲੇ ਨਸ਼ਾ ਵੇਚਦੇ ਪਏ ਆ, ਠੀਕ ਆ ਜੀ। ਬੈਟਰੀ ਵਾਲੇ ਕੋ ਇੰਨੇ ਇੰਨੇ ਇਹਨਾਂ ਨੇ ਪੂੜੀਆਂ ਬਣਾਈਆਂ ਹੁੰਦੀਆਂ ਤੇ ਬੈਟਰੀ ਵਾਲੇ ਹੀ ਨਸ਼ਾ ਵੇਚਦੇ ਪਏ ਆ। ਤੇ ਭਾਵੇਂ ਰਾਤ ਨੂੰ ਬੱਸ ਸਟੈਂਡ ਚੱਲ ਜਾਓ ਤੁਸੀਂ, ਨਸ਼ਾ ਫੁੱਲ ਵਿਕਦਾ ਉੱਥੇ ਬੱਸ ਸਟੈਂਡ ਦੇ ਏਰੀਏ ਦੇ ਵਿੱਚ।
ਤੇ ਕਿਹੜਾ ਇਲਾਕਾ ਕਿਹੜਾ ਹੈਗਾ ਆ ਉਹ ਸਾਰਾ ਹੀ?
ਇਹ ਵਾਲਾ ਇਲਾਕਾ ਇਹ ਜਹਾਜ਼ਗੜ੍ਹ ਵਾਲਾ ਜੀਟੀ ਰੋਡ ਹੀ ਪੈ ਜਾਂਦਾ, ਬੰਮਰਾ ਪੈਟਰੋਲ ਪੰਪ ਦੇ ਬਿਲਕੁਲ ਆਪੋਜ਼ਿਟ ਸਾਈਡ, ਮਾਲ ਮੰਡੀ। ਇੱਧਰ ਮਾਲ ਮੰਡੀ ਆ ਗਈ ਆ, ਇੱਧਰ ਆਪਣਾ ਇਹ ਆਪਣਾ ਬੁੱਧ ਸੇ ਇਹ ਬੁੱਧ ਧਰਮ ਦਾ ਇੱਥੇ ਬਣੀ ਆ ਸੰਸਥਾ ਬਣੀ ਇੱਕ, ਤੇ ਇਹ ਬਸ ਆਪਣੀ ਸਰਵਿਸ ਲਾਈਨ ਦੇ ਵਿੱਚ ਹੀ ਆ। ਤੇ ਮੇਨ ਇੱਥੇ ਜਿੰਨੇ ਨਸ਼ੇ ਕਰਦੇ ਆ ਤੇ ਇਹ ਆਪਣਾ ਬੈਟਰੀ ਰਿਸ਼ਕੇ ਵਾਲੇ ਆ ਜਿਹੜੇ ਇੱਥੇ ਖਲਾਉਂਦੇ ਆ। ਤੇ ਪੁਲਿਸ ਪ੍ਰਸ਼ਾਸਨ ਦੁਪਹਿਰ ਦੇ ਟਾਈਮ ਤੇ ਜਦੋਂ ਮਰਜ਼ੀ ਇੱਥੇ ਚੱਕਰ ਮਾਰ ਲੇ, ਉਹਨਾਂ ਨੂੰ ਇੱਥੇ ਨਸ਼ੇ ਵਾਲੇ ਲੱਭਣੇ ਲੱਭਣੇ, ਖਾਸ ਕਰਕੇ ਜਿਹੜੇ ਬੈਟਰੀ ਆ, ਬੈਟਰੀ ਵਾਲੇ ਇਹੋ ਹੀ ਨਸ਼ਾ ਵੇਚਦੇ ਜੀ। ਤੇ ਇਹਨਾਂ ਗਾੜੀ ਇਹਨਾਂ ਨੇ ਬੰਦੇ ਰੱਖੇ ਬੈਟਰੀ ਵਾਲੇ, ਤੇ ਬੈਟਰੀ ਵਾਲੇ ਵੇਚਦੇ ਆ। ਤੇ ਜਿਹੜੇ ਮੇਨ ਆ ਮੁੱਢ ਉਹ ਬੈਠੇ ਆ, ਉਹਨਾਂ ਦੇ ਕੰਮ ਸੌਖੇ ਬੈਟਰੀ ਵਾਲਿਆਂ ਨੇ ਕਰਤੇ ਆ ਵੀ, ਠੀਕ ਆ ਜੀ। ਕਿਉਂਕਿ ਇਹ ਅਸੀਂ ਅੱਖੀਂ ਵੇਖਿਆ ਆਪਣੇ, ਅਸੀਂ ਬਾਈ ਘੁੰਮਦੇ ਆ, ਨਿਹੰਗ ਸਿੰਘ ਫੌਜ ਆ, ਸਾਨੂੰ ਸਭ ਪਤਾ। ਜੁੱਤੀ ਰੀਹ ਨਾ ਫੇਰੀ ਦੀ, ਹੁਣ ਕੀ ਕਹੀਏ, ਪੁਲਿਸ ਫੜਦੀ ਅਗਲਿਆਂ ਨੂੰ ਛੱਡ ਦਿੰਦੀ ਸਵੇਰ ਨੂੰ, ਪਰ ਅਸੀਂ ਆਪਣਾ ਕੰਮ ਅਸੀਂ ਕਰੀ ਜਾਂਦੇ। ਤੇ ਇੰਨੀ ਕੁ ਬੇਨਤੀ ਆ ਕਿ ਹਾਂ ਵੀ ਪੁਲਿਸ ਇੱਥੇ ਕਾਰਵਾਈ ਕਰੇ, ਚੱਕਰ ਮਾਰੇ ਕਰੀ ਦੁਪਹਿਰ ਦੇ ਟਾਈਮ ਤੇ, ਸ਼ਾਮ ਦੇ ਟਾਈਮ ਤੇ, ਦੁਪਹਿਰ ਦੇ ਟਾਈਮ ਤੇ ਤੇ ਮਿਲਣੇ ਮਿਲਣੇ ਤੁਹਾਨੂੰ ਆ ਨਸ਼ੇ ਵਾਲੇ ਜਿੰਨੇ ਵੀ ਆ। ਤੁਸੀਂ ਆਪਣੀ ਅੱਖੀਂ ਵੇਖਿਆ ਆਣ ਕੇ ਖੁਦ, ਠੀਕ ਆ ਜੀ।
ਬਹੁਤ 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 ਧੰਨਵਾਦ। ਇਹ ਸਨ ਸਾਡੇ ਨਾਲ ਅੰਮ੍ਰਿਤਸਰ ਦੇ ਵਸਨੀਕ, ਜਿਨ੍ਹਾਂ ਦਾ ਆਖਣਾ ਹੈ ਕਿ ਗੁਰੂ ਨਗਰੀ ਦੀ ਜਿਹੜੀ ਹਾਲਾਤ ਹੈ, ਜਿਹੜੇ ਹਾਲਾਤ ਨੇ ਉਹ ਬਦ ਤੋਂ ਬੱਤਰ ਹੋ ਚੁੱਕੇ ਨੇ। ਤਸਵੀਰਾਂ ਫੇਰ ਤੁਹਾਡੇ ਨਾਲ ਲੋਕੇਸ਼ਨ ਦੀਆਂ ਸਾਂਝੀਆਂ ਕਰਾਂਗੇ। ਇਹ ਉਹ ਲ- ਇਹ ਉਹ ਲੋਕੇਸ਼ਨ ਹੈ ਇਹ ਉਹ ਲੋਕੇਸ਼ਨ ਹੈ ਜਿੱਥੇ ਕਿ ਚਿੱਟੇ ਦਾ ਜਿਹੜਾ ਵਪਾਰ ਜਿਹੜਾ ਧੜੱਲੇ ਨਾਲ ਚੱਲ ਰਿਹਾ, ਟੀਕੇ ਦਾ ਵਪਾਰ ਜਿਹੜਾ ਉਹ ਧੜੱਲੇ ਨਾਲ ਚੱਲ ਰਿਹਾ। ਹੋਰ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰਾਂਗੇ, ਤੁਸੀਂ ਬਣੇ ਰਹੋ Now Amritsar Punjabi ਨਾਲ।
ਹੈਂ।
ਕੀ ਕਰਨ ਦੇ ਇੱਥੇ ਆਪਾਂ?
ਕੋਈ ਨਹੀਂ ਯਾਰ, ਨਸ਼ਾ ਹੀ ਕਰਦੇ ਹਾਂ।
ਤੇ ਕੀ ਮਜਬੂਰੀ ਕੀ?
ਮਜਬੂਰੀ ਯਾਰ, ਫਸੇ ਪਏ ਆ ਯਾਰ, ਮੈਂ ਤਾਂ ਡਿਪਰੈਸ਼ਨ ਚ ਕਰਕੇ ਲਾਇਆ ਸੀ।
ਹਾਂ, ਤੇ ਇਹਦੇ ਨਾਲ ਠੀਕ ਹੋ ਜੂ?
ਯਾਰ ਹੁਣ ਮੈਂ ਫਸ ਗਿਆ ਭਰਾ, ਹੁਣ ਮੈਂ ਨਹੀਂ ਲਾਉਂਦਾ ਯਾਰ, ਹੁਣ ਨਹੀਂ ਲਾਉਂਦਾ ਮੈਂ।
ਨਹੀਂ, ਇਹ ਤਾਂ ਮੌਤ ਹੈ ਮੇਰੀ।
ਮੇਰੀ ਪਤਾ ਫਿਰ ਮੈਨੂੰ ਹੈਗਾ, ਹੁਣ ਨਹੀਂ ਲਾਉਂਦਾ ਯਾਰ, ਅੱਜ ਤੋਂ ਬਾਅਦ ਨਹੀਂ ਲਾਉਂਦਾ।
ਤੇ ਕਿੰਨੇ ਕਿੰਨੇ ਸਾਲ ਤੋਂ ਲਾ ਰਹੇ ਹੋ?
ਮੈਨੂੰ ਤਾਂ ਛੇ ਸੱਤ ਮਹੀਨੇ ਹੋਏ ਭਰਾ।
ਅੱਛਾ, ਤੇ ਵਿਕਦਾ ਇੱਥੇ ਹੀ ਰੋਜ਼?
ਮੈਨੂੰ ਤਾਂ
ਵਿਕਦਾ ਵੀ ਇੱਥੇ ਹੀ
ਹਾਂਜੀ ਹਾਂਜੀ।
ਹੈ?
ਹਾਂਜੀ।
ਤੇ ਕਿਹੜੇ ਬੰਦੇ ਕਿਹੜੇ ਇੱਥੇ ਵੇਚਦੇ?
ਬੰਦਿਆਂ ਦਾ ਨਾਂ ਦਾ ਨਹੀਂ ਪਤਾ ਮੈਨੂੰ।
ਨਹੀਂ ਤੇ ਬੈਟਰੀ ਬੂਟਰੀ ਵਾਲੇ ਵੇਚਦੇ ਜ਼ਿਆਦਾ?
ਨਹੀਂ, ਬੈਟਰੀ ਵਾਲੇ ਨਹੀਂ ਇੱਧਰ ਭਰਾ, ਮੇਰੀ ਫੋਟੋ ਨਾ ਆਏ ਵਿੱਚ ਯਾਰ ਮੈਂ ਕਬੂਲਪੁਰੇ।
ਨਹੀਂ ਨਹੀਂ ਆਉਂਦੀ, ਨਹੀਂ ਆਉਂਦੀ, ਸਹੁੰ ਲੱਗੇ ਨਹੀਂ ਆਉਂਦੀ। ਵੇਚਦਾ ਕੌਣ ਹੈ?
ਗਲੀਆਂ ਗਲੀਆਂ 'ਚ ਵਿਕਦਾ ਇੱਦਾਂ ਮੁੰਡੇ ਮੁੰਡੇ ਇੱਥੇ ਆ ਕੇ ਲਾ ਲੈਂਦੇ ਯਾਰ।
ਤੇ ਇੱਥੇ ਕਿੱਦਾਂ ਆਉਂਦੇ ਸਾਰੇ? ਵੀ ਇਹ ਇੱਥੇ ਸਾਰੇ ਵੀ ਨਾ ਸਾਰੇ ਆਪ ਹੀ ਕੰਪਾਊਂਡਰ ਬਣੇ ਆ, ਡਾਕਟਰ ਬਣੇ, ਚੱਕਰ ਕੀ? ਤੇ ਇੱਥੇ ਕਦੇ ਅੱਡਾ ਕਦੇ ਇਹ ਰੱਖਿਆ?
ਆਪੇ ਲਾ ਲੈਂਦੇ।
ਪਤਾ ਨਹੀਂ ਯਾਰ, ਇਦਾਂ ਹੀ ਆਪਾਂ ਵੀ ਕਿਸੇ ਦੇ ਪਿੱਛੇ ਲੱਗ ਕੇ ਇੱਥੇ ਆ ਕੇ ਲਾ ਲਿਆ ਤੇ ਫੜਿਆ ਗਿਆ। ਮੈਂ ਭਰਾ ਪਹਿਲੀ ਵਾਰ ਲਾਇਆ ਮੈਂ ਗੁਰੂ ਇੱਥੇ ਆ ਕੇ।
ਹੁਣ ਤੂੰ ਲਾਏਂਗਾ ਨਾ ਅੱਜ ਤੋਂ ਬਾਅਦ?
ਮੈਂ ਭਰਾ ਲਾਉਣਾ ਨਹੀਂ, ਛੱਡ ਹੀ ਦਿੱਤਾ।
ਆਹੋ, ਅੱਜ ਤੋਂ ਬਾਅਦ ਨਹੀਂ ਲਾਣਾ, ਠੀਕ ਹੈ?
ਠੀਕ।
ਇਹਦੇ ਮੌਤ ਹੈ, ਨਹੀਂ ਨਹੀਂ ਲਾਣਾ ਅੱਜ ਤੋਂ ਬਾਅਦ।
ਨਹੀਂ, ਸਹੀ ਗੱਲ।
ਸੋ ਇਹ ਸੀ ਨੌਜਵਾਨ ਜਿੰਨੇ ਕਿਹਾ ਵੀ ਅੱਜ ਤੋਂ ਬਾਅਦ ਇੱਥੇ ਚਿੱਟਾ ਨਹੀਂ ਲਗਾਏਗਾ, ਨਾ ਇੱਥੇ ਲਗਾਏਗਾ, ਨਾ ਘਰ ਲਗਾਏਗਾ। ਸੋ ਬਹੁਤ ਲੋੜ ਆ ਨੌਜਵਾਨਾਂ ਨੂੰ ਅਵੇਅਰ ਕਰਨ ਦੀ ਤੇ ਸਰਕਾਰਾਂ ਨੂੰ, ਪੁਲਿਸ ਪ੍ਰਸ਼ਾਸਨ ਨੂੰ ਇੱਥੇ ਆ ਕੇ ਗਸ਼ਤ ਕਰਨ ਦੀ। ਬਿਲਕੁਲ ਜੇ ਗੱਲ ਕਰੀਏ ਤੇ ਬਿਲਕੁਲ ਦੋ ਸੌ ਮੀਟਰ ਦੀ ਦੂਰੀ ਤੇ ਪੁਲਿਸ ਥਾਣਾ, ਪਰ ਇੱਥੇ ਕੋਈ ਵੀ ਪੁਲਿਸ ਵੱਲੋਂ ਇੱਥੇ ਪੁਖਤਾ ਪ੍ਰਬੰਧ, ਕੋਈ ਵੀ ਗਸ਼ਤ ਕਰਦਾ ਨਜ਼ਰ ਨਹੀਂ ਆ ਰਿਹਾ। ਜੋ ਪੁਲਿਸ ਹੈਗੀ ਆ, ਉਹ ਜਿਹੜੀ ਵੱਧ ਤੋਂ ਵੱਧ ਜ- ਚਲਾਨ ਕਰਨ ਦੇ ਦੁਆਲੇ ਹੋਈ ਆ। ਸੋ ਤਸਵੀਰਾਂ ਤੁਹਾਡੇ ਨਾਲ ਹੋਰ ਸਾਂਝੀਆਂ ਕਰਾਂਗੇ ਅੰਮ੍ਰਿਤਸਰ ਦੀਆਂ ਕਿ ਅੱਜ ਗੁਰੂ ਨਗਰੀ ਅੰਮ੍ਰਿਤਸਰ ਦੇ ਹਾਲਾਤ ਬਣ ਚੁੱਕੇ ਨੇ। ਸੋ ਤੁਸੀਂ ਵੀ ਜੇ ਇਸ ਲੋਕੇਸ਼ਨ ਤੋਂ ਲੰਘਦੇ ਜੇ, ਆਪਣਾ ਆਪ ਜਿਹੜਾ ਸੇਫ ਕਰੋ, ਸੇਫ ਹੋ ਕੇ ਲੰਘੋ, ਆਪਣਾ ਧਿਆਨ ਰੱਖੋ। ਇਹ ਤੁਹਾਡਾ ਸਾਂਝੀਆਂ ਕਰ ਰਹੇ ਹਾਂ ਤਸਵੀਰਾਂ, ਜਿਹੜੀ ਲੋਕੇਸ਼ਨ ਜਿੱਥੇ ਚਿੱਟੇ ਦਾ ਸੇਵਨ ਧੜੱਲੇ ਦੇ ਨਾਲ ਵਪਾਰ ਕੀਤਾ ਜਾ ਰਿਹਾ ਹੈ। ਅੰਮ੍ਰਿਤਸਰ ਐਲੀਵੇਟਰ ਰੋਡ ਦੇ ਥੱਲੇ ਦੀ ਲੋਕੇਸ਼ਨ ਹੈ। ਪਾਓ ਕੱਟ ਕਰੋ।